ਲਓ ਵੀ ਸੱਜਣੋ, ਸਵਾਗਤ ਆ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਦੋ ਟੌਪ ਦੇ ਨਗੀਨੇ ਲੈ ਕੇ ਆਇਆ। ਆਓ ਦਿੰਨਾ ਪ੍ਰੋਪਰ ਡਿਟੇਲ ਦੋਨਾਂ ਬਾਰੇ, ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ। ਹਾਂਜੀ ਬਾਈ ਜੀ, ਦੇਖ ਸਕਦੇ ਆ ਜੀ, ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਆ ਵੈੜ। ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਇਹਦੇ ਬਾਕੀ ਪਏ ਆ। ਫੇਸ ਬਿਊਟੀ ਦੇਖ ਸਕਦੇ ਆ, ਫੁੱਲ ਬਰੀਡ ਚ ਆ, ਵੱਡੇ ਕੱਦ ਕਾਠ ਚ ਆ ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਫੇਸ ਬਿਊਟੀ ਦੇਖ ਸਕਦੇ ਆ, ਬਹੁਤ ਚੰਗੀ ਆ। ਜੇ ਗੱਲ ਕਰੀਏ ਇਹਦੀ ਅਡਰ ਦੀ, ਥਣ ਦੇਖ ਸਕਦੇ ਆ ਪੂਰਾ ਚੰਗਾ, ਪੂਰਾ ਟੌਪ ਦਾ ਲੱਗਿਆ ਵਾ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਤੇ ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਚਾਰੇ ਥਣ ਹੱਥੀ ਚਵਾਈ ਵਾਲਾ, ਪੂਰੀ ਸੀਲ ਠੰਡੀ ਆ, ਦੇਖ ਸਕਦੇ ਆ ਬਾਈ ਜੀ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਇਹਦੇ ਬਾਕੀ ਪਏ ਆ। ਪਹਿਲੇ ਸੂਏ ਦੀ ਮਿਲਕ ਕਪੈਸਿਟੀ ਬਾਈ ਜੀ ਇਹਦੀ ਵੀਹ ਕਿਲੋ ਦੀ ਰਹੀ ਆ। ਇਸ ਵਾਰੀ ਆਸ ਉਮੀਦ ਆ ਬਾਈ ਤੇਈ ਕਿਲੋ ਬੜੀ ਆਰਾਮਦਾਰੀ ਨਾਲ ਕੱਢੂ। ਉਹ ਜਿੱਦਾਂ ਦਾ ਮੌਸਮ ਆ, ਨਹੀਂ ਵੀਹ ਕਿਲੋ ਤਾਂ ਮੌਜ ਨਾਲ ਹੀ ਕੱਢ ਦੂ। ਹਜੇ ਹਵਾਨੇ 'ਚ ਢਿੱਲ ਦੇਖ ਸਕਦੇ ਆ, ਬਹੁਤ ਚੰਗੀ ਬਹੁਤ ਪਈ ਆ ਤੇ ਹਵਾਨੇ ਢਿੱਲ ਢੁੱਲ ਦੇਖ ਸਕਦੇ ਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ ਹੋਇਆ ਥਣ, ਗੁਲਾਬੀ ਥਣ, ਹੱਥੀ ਚਵਾਈ ਵਾਲਾ ਤੇ ਪੂਰੀ ਸੀਲ ਠੰਡੀ ਆ। ਕੱਦ ਕਾਠ ਫੁੱਲ ਆ ਬਾਈ ਜੀ। ਤੇ ਪ੍ਰਾਈਜ਼ ਬਾਈ ਜੀ ਇਹਦਾ ਹੈਗਾ ਪੈਂਹਠ ਹਜ਼ਾਰ, ਮੁੱਲ ਇਹਦਾ ਹੈਗਾ ਜੀ ਪੈਂਹਠ ਹਜ਼ਾਰ। ਬਾਕੀ ਮਾਣ ਤਾਨ ਵਿੱਚੋਂ ਮਾੜਾ ਮੋਟਾ ਕਰ ਦਾਂਗੇ ਮੌਕੇ ਤੇ। ਅਡਰ ਬਹੁਤ ਸੋਹਣਾ, ਸੱਤਾਂ ਅੱਠਾਂ ਦਿਨਾਂ ਨੂੰ ਪੂਰੇ ਵਾਲ ਢਿੱਲਾਂ ਕੱਢ ਕੇ ਸੂਗੀ ਕਰਮ ਵਾਲੀ। ਨੇੜ ਤੋਂ ਵੀ ਚੈੱਕ ਕਰ ਸਕਦੇ ਆ, ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ, ਪੂਰੀ ਵਿੱਥੀ ਤੇ ਆ। ਮੁੱਲ ਪੈਂਹਠ ਹਜ਼ਾਰ, ਦੂਜਾ ਸੂਆ ਬਾਈ ਜੀ। ਅੱਗੇ ਦੋ ਨੰਬਰ ਬਾਈ ਜੀ, ਪਲੂਣ ਵੱਸੀ ਸੂੰਦੀ ਆ, ਦੋ ਦੰਦ ਆ ਮੂੰਹ ਤੋਂ, ਪਹਿਲਾ ਸੂਆ ਸੂੰਦੀ ਆ। ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਇਹਦੇ ਬਾਕੀ ਪਏ ਆ। ਕੱਦ ਕਾਠ ਫੁੱਲ ਆ ਬਾਈ ਜੀ। ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਹਵਾਨੇ 'ਚ ਢਿੱਲਾਂ ਢੁੱਲਾਂ ਬਹੁਤ ਪਈਆਂ, ਭਲਾਂ ਪਾਉਣੀਆਂ ਸ਼ੁਰੂ ਕਰਤੀਆਂ। ਥਣ ਬਹੁਤ ਚੰਗਾ ਬਾਈ ਜੀ, ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਮੂੰਹ ਤੋਂ ਦੋ ਦੰਦ ਆ, ਫੇਸ ਬਿਊਟੀ ਫੁੱਲ ਚੰਗੀ ਆ, ਕੱਦ ਕਾਠ ਬਹੁਤ ਆ ਤੇ ਲੇਵਾ ਬਹੁਤ ਸੋਹਣਾ ਬਣਾਊਗੀ ਬਾਈ ਜੀ। ਇਹਦੀ ਮਾਂ ਨੇ ਦੁੱਧ ਦਿੱਤਾ ਬਾਈ ਜੀ ਵੀਹ ਬਾਈ ਕਿਲੋ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾਊਗੀ ਇਹ। ਪਹਿਲਾ ਸੂਆ ਸੂੰਦੀ ਆ। ਇਹਦਾ ਪ੍ਰਾਈਜ਼ ਬਾਈ ਜੀ ਹੈਗਾ ਪਚਵੰਜਾ ਹਜ਼ਾਰ, ਬਾਕੀ ਮੌਕੇ ਦੇ ਵਿੱਚ ਮਾਣ ਤਾਨ ਕਰ ਦਾਂਗੇ। ਪਚਵੰਜਾ ਹਜ਼ਾਰ ਬਾਈ ਇਹਦਾ ਪ੍ਰਾਈਜ਼ ਆ ਤੇ ਪਚਵੰਜਾ ਹਜ਼ਾਰ ਬਾਈ ਇਹਦਾ ਪ੍ਰਾਈਜ਼ ਆ। ਫੁੱਲ ਸਾਈਜ਼ ਆ, ਕੱਦ ਕਾਠ ਦੇਖ ਸਕਦੇ ਆ ਬਹੁਤ ਚੰਗਾ, ਹਵਾਨੇ ਢਿੱਲ ਢੁੱਲ ਬਹੁਤ ਪਈ ਆ। ਪਲੂਣ ਹੀ ਸੂੰਦੀ ਆ ਬਾਈ ਜੀ ਇਹ। ਸੂਣ ਦੇ ਵਿੱਚ ਸੱਤ ਅੱਠ ਦਿਨ ਪਏ ਆ ਇਹਦੇ। ਮੁੱਲ ਪਚਵੰਜਾ ਹਜ਼ਾਰ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਦੋਨਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਮੇਰਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਤੇ ਰੂਟੀਨ ਦੇ ਵਿੱਚ ਵੀਡੀਓ ਦੇਖਣ ਲਈ ਸਾਰੇ ਵੀਰਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.